ਸਿੰਘ ਗੜ ਗੱਜ ਸਾਡੇ 76 ਦੇ ਉੱਤੇ ਉਹ ਮੰਨਿਆ ਕਿ ਮੈਂ ਨਹੀਂ ਬੇਅਦਬੀਆਂ ਕਰਵਾਈਆਂ ਪੋਥੀਆਂ ਦੀਆਂ ਬੁੜਕਾ ਸਾਹਿਬ ਦੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਸਕਨ ਪਿਆਰ ਭਰੀ ਸਾਸਰੀ ਹੈਗਾ ਦੋਸਤੋ ਗੱਲ ਨੈਣਸੀ ਗਰੇਵਾਲ ਦੀ ਹੈ ਜਿਹੜਾ ਨੈਣਸੀ ਗਰੇਵਾਲ ਨੇ ਹੁਣ ਇੱਕ ਬਿਆਨ ਦਿੱਤਾ ਜਿੱਚ ਉਹ ਗੜੇ ਸਾਹਿਬ ਜੀ ਨੂੰ ਗਲਤ ਬੋਲ ਰਹੀ ਆ ਤੇ ਸੰਤਪਿੰਡ ਰਾਣਿਆਂ ਨੂੰ ਗਲਤ ਬੋਲੀ ਜਾਂਦੀ ਆ ਤੁਸੀਂ ਉਹਦਾ ਬਿਆਨ ਇਹ ਵੀਡੀਓ ਚ ਸੁਣ ਲਿਓ ਕਿਦਾਂ ਉਹ ਕਹਿ ਰਹੀ ਆ ਵੀ ਇੱਥੇ ਵਾਜੇ ਇੱਥੇ ਵਾਜੇ ਇਹਦਾ ਮਤਲਬ ਕੀ ਆ ਜੀ ਤੁਸੀਂ ਮੰਨਿਆ ਤੁਸੀਂ ਮਾਲ ਸਾਹਿਬ ਦੇ ਹਨਾ ਫੈਨ ਹੋ ਚਲਵਾ ਆਮ ਆਦਮੀ ਪਾਰਟੀ ਨਾਲ ਜੁੜੇ ਹੋ ਪਰ ਤੁਸੀਂ ਕਿਉਂ ਤੁਸੀਂ ਕਿਉਂ ਗਲਤ ਬੋਲ ਰਹੇ ਹੋ ਸਿੱਖ ਕੌਮ ਨੂੰ ਸਿੱਖ ਕਮਿਊਨਿਟੀ ਨੂੰ ਕਿਉਂ ਗਲਤ ਬੋਲ ਰਹੇ ਹੋ ਕਿਉਂ ਟਾਰਗੇਟ ਕਰਨ ਤੁਸੀਂ ਆਮ ਆਦਮੀ ਪਾਰਟੀ ਸਪੋਰਟ ਕਰਦੇ ਹੋ ਜੀ ਸਾਥ ਕੇ ਕਰੋ ਪਰ ਕਿਸ ਨੂੰ ਗਲਤ ਤੜਾ ਬੋਲੋ ਸਿੱਖਾਂ ਦੀ ਸੰਸਦ ਦਾ ਇੱਕ ਐਜੀਪੀਸੀ ਹਨ ਤੁਸੀਂ ਉਹਨਾਂ ਦੇ ਮੁਖੀ ਨੂੰ ਗਲਤ ਬੋਲ ਰਿਓ ਟਾਰਗੇਟ ਕਰ ਰਹੇ ਹੋ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ ਤੁਸੀਂ ਜੀ ਸਦਕੇ ਕਰੀ ਚੱਲੋ ਸਪੋਰਟ ਸਾਨੂੰ ਕੋਈ ਇਤਰਾਜ ਨਹੀਂ ਆ ਪਰ ਸਾਨੂੰ ਇਤਰਾਜ ਸੋਟਿਆ ਟਿੱਪਣੀ ਤਾਂ ਕਿਉਂਕਿ ਤੁਸੀਂ ਗੈਰਨੀ ਗੜਗਾ ਸਾਬਜੀ ਨੂੰ ਕੁਲਦੀਪ ਸਿੰਘ ਗੜ ਗੱਜ ਸਾਡੇ ਛੱਤਰ ਦੇ ਉੱਤੇ ਵੱਜ ਇਹ ਕਹਿੰਦਾ ਹੈ ਕਿ ਭਗਵੰਤ ਮਾਨ ਦੀਆਂ ਵੀਡੀਓ ਵਾਇਰਲ ਹੋਈਆਂ ਜਿਦੇ ਵਿੱਚ ਦੱਸੋ ਬੂਰਾ ਨੂੰ ਛੇਅਰਸ ਕਰ ਰਿਹਾ ਅਸ਼ਨਾਬ ਦੇ ਛਿੱਟੇ ਮਾਰ ਰਿਹਾ ਤੇ ਪਿੰਡਰ ਵਾਲੇ ਦੇ ਕਹਿੰਦਾ ਪਿਸ਼ਾਬ ਕਰ ਰਿਹਾ ਪਿੰਡਰ ਵਾਲੇ ਪਿੰਡਰਾਂ ਦਾ ਪਹਿਲੇ ਕੰਦ ਖਾਈ ਨਹੀਂ ਉਹ ਤਾਂ ਤਾਂ ਪੂਰਾ ਹੋ ਗਿਆ ਮਰ ਗਿਆ ਠੀਕ ਆ ਆਇਆ ਇਹ ਕਹਿਣਾ ਮੇਰੀ ਫੋਟੋ ਤੇ ਉਹਦੀ ਫੋਟੋ ਦਿਵਾਤੇ ਆ ਉਹ ਤਾਂ ਕਲੀਅਰ ਹੀ ਨਹੀਂ ਹੋ ਰਹੀ ਉਹ ਫੋਟੋ ਵਿੱਚ ਪਿੰਡਰ ਵਾਲਾ ਕੌਣ ਉਹ ਜੇ ਫੋਟੋ ਨੂੰ ਮੈਂ ਜ਼ੂਮ ਕਰ ਕਰਕੇ ਮੇਰੇ ਕੋਲ ਵੀ ਦੋਨੋਂ ਬੀੜੀ ਵਾ ਮੈਂ ਫੋਟੋ ਨੂੰ ਜ਼ੂਮ ਕਰ ਕਰਕੇ ਦੇਖਿਆ ਤਾਂ ਕੋਈ ਅਫਦਾਲੀ ਦੀ ਫੋਟੋ ਲੱਗਦੀ ਹੈ ਜਿਵੇਂ ਕੋਈ ਕੋਸ ਸੁਲਾ ਖੜਾ ਹੁੰਦਾ ਸੋ ਕਹਿੰਦਾ ਫਿਰ ਪਿਸ਼ਾਬ ਆਇਆ ਨਹੀਂ ਉਹਨੂੰ ਉਹਨੇ ਫਿਰ ਕਹਿੰਦਾ ਆਇਆ ਹੀ ਛੱਟੇ ਮਾਰਤੇ ਤੈਨੂੰ ਕਿਤਾ ਪਤਾ ਉਹਨੂੰ ਪਿਸ਼ਾਬ ਆਇਆ ਕਿ ਨਹੀਂ ਆਇਆ ਇਹ ਤੂੰ ਫੜ ਕੇ ਕਰਾਇਆ ਸੀ ਪਿਸ਼ਾਬ ਉਹਨੂੰ ਦਸਵੇਂ ਨੂੰ ਤਕਬੀਰ ਬਾਦਲ ਬੜੇ ਮੂੰਹ ਮੰਨਿਆ ਕਿਵੇਂ ਇੰਨੀ ਬੇਅਦਬੀਆਂ ਕਰਵਾਈਆਂ ਪੋਥੀਆਂ ਦੀਆਂ ਬੁੜਕਾ ਸਾਹਿਬ ਦੀਆਂ ਸ਼੍ਰੀ ਗੁਰਗਨ ਸਾਹਿਬ ਉਹਨੇ ਕਰਤਾਰ ਚ ਕਾਲਵਾਈ ਉਹ ਕਹਿੰਦਾ ਮੈਂ ਇੰਨੀਆਂ ਬੇਅਦਬੀਆਂ ਵੇਖੂੰ ਬੰਦਾ ਮੂੰਹ ਤਾਂ ਮੰਨਿਆ ਕੇ ਉਹ ਕੀ ਪੱਟ ਲਿਆ ਥਨ ਪੱਟ ਲਿਆ ਉਹਦਾ ਕੀ ਪੱਟ ਲਿਆ ਤੂੰ ਔਰ ਜਿਹੜੀ ਵੀਡੀਓ ਨੇ ਤੇ ਗੱਲ ਕਰਦਾ ਹਲੇ ਤਾਂ ਤੇਰੇ ਕੋਲ ਵੀ ਪੁਖਤਾ ਸਬੂਤ ਨਹੀਂ ਹੈ ਕਿ ਉਹ ਵੀਡੀਓ ओरिजिनल ਆ ਕਿ AI ਨਾਲ ਬਣਾਈ ਆ ਅੱਜਕੱਲ ਏ ਆਈ ਨਾਲ ਬਣਾਈ ਇੰਨੀਆਂ ਵੀਡੀਓ ਵਾਇਰਲ ਚੱਲ ਰਹੀਆਂ ਟਿਕਟੌਕ ਤੇ ਜਿਹਦੇ ਵਿੱਚ ਇੱਕ ਸਿੱਖ ਕੁੜੀ ਨੇ ਦਮਾਲਾ ਬੰਨਿਆ ਤੇ ਨਾਲ ਸੁੱਲੇ ਹੱਥਾਂ ਛੱਤ ਪਾਏ ਤੇ ਟੋਪੀ ਪਾਈ ਆ ਉੱਤੇ ਲਿਖਿਆ ਹੁੰਦਾ ਕੌਰ ਐਨ ਖਾਸ 5 ਸੈਕਿੰਡ ਤੋਂ ਪਹਿਲਾਂ ਫੜ ਲੈਣੀ ਹੈ ਮੈਂ ਕਿ ਏ ਆਈ ਦੀ ਬਣਾਈ ਆ ਬਹੁਤ ਬੰਦੇ ਦੇ ਬੋਲਣ ਦਾ ਤਰੀਕਾ ਚੱਲਣ ਦਾ ओरिजिनल ਨਹੀਂ ਹੁੰਦਾ ਸੋ ਭਗਵੰਤ ਮਾਨ ਦੀ ਵੀਡੀਓ ਦੇ ਵਿੱਚ ਜਿੰਨੀ ਵੀ ਵੀਡੀਓ ਦੀ ਵਾਇਰਲ ਹੋਈਆਂ ਚਾਹੇ ਉਹ ਕੁੜੀ ਨਾਲ ਰੂਮ 'ਚ ਉਹਦੇ ਕਾਲੇ ਚਸ਼ਮੇ ਕਿਉਂ ਆ ਤੂੰ ਕਿਹਾ ਸੀ ਓਏ ਕੜਗਾ ਜੇ 73 ਤੇ ਵੱਜ ਮੇਰੇ ਤੂੰ ਕਿਹਾ ਸੀ ਉਹਨੂੰ ਕੇ ਕਾਲੇ ਚਸ਼ਮੇ ਲਾ ਕੇ ਕਿਹੜਾ ਬੰਦਾ ਹੋਟਲ ਚ ਕੁੜੀ ਲੈ ਕੇ ਜਾਂਦਾ ਤੇ ਕਾਲੇ ਚਸ਼ਮੇ ਲਾ ਕੇ ਸੈਕਸ ਕਰਦਾ ਤੂੰ ਕਰਦਾ ਨਹੀਂ ਜਦੋਂ ਤੂੰ ਹੋਟਲ ਲੈ ਕੇ ਜਾਂਦਾ ਤੂੰ ਘਾਟਾ ਤੁਸੀਂ ਅਮਰ ਸ਼ਕਿਆ ਗਾਤਰੇ ਪਾਇਆ ਤੇ ਤੁਹਾਡੇ ਕੀ ਗੱਲ ਚੁੱਲ ਵਿੱਚ ਹਲ ਨਹੀਂ ਹੁੰਦੀ ਆ ਤੁਸੀਂ ਲੁੱੱਚਾ ਕੰਮ ਨਹੀਂ ਕਰਦੇ ਹੋਟਲਾਂ ਚ ਜਾ ਕੇ ਉਹ ਭਰਿਆ ਪਿਆ ਭਰਿਆ ਇਤਿਹਾਸ ਪਾਇਆ ਪਿਆ ਜੋ ਤੁਸੀਂ ਲੋਕ ਗੰਦ ਪਾਣੇ ਸ਼੍ਰੀ ਦੀ ਸਾਹ ਪਾ ਕੇ ਤੂੰ ਪਹਿਲੇ ਉਹ ਵੀਡੀਓ ਨੂੰ ਟੈਸਟ ਕਰਾ ਉਹ ਫੇਕਾ AI ਨਾਲ ਬਣੀ ਹੈ ਕੱਲ ਫੇਰ ਕਰੀ ਭਗਵੰਤ ਮਾਨ ਨਾਲ ਨਾਲੇ ਦੂਜੀ ਗੱਲ ਚਲੋ ਮੰਨ ਲਓ ਇੱਕ ਵੀ ਲੈ ਕੇ ਚਲਦੀਆਂ ਉਹ ਵੀਡੀਓ ਅਸਲੀ ਆ ਚਲੋ ਮੈਂ ਬਾਸਾ ਲੈ ਕੇ ਚਲਦੀ ਆ ਉਹ ਕਦੋਂ ਦੀ ਆ ਕਿੰਨੇ ਸਾਲ ਪੁਰਾਣੀ ਔਰ ਕਿਹੜੇ ਬੰਦੇ ਨੇ ਉਸ ਟਾਈਮ ਹੋਟਲ ਦੇ ਅੰਦਰ ਵੜ ਕੇ ਭਗਵੰਤ ਸਬਾਨਾ ਲੈ ਐਸਾ ਹੋਰ ਕਿਹੜਾ ਬੰਦਾ ਸੀ ਜਿਹੜਾ ਉਸ ਉਹ ਵੀਡੀਓ ਨੂੰ ਬਣਾ ਰਿਹਾ ਸੀ ਉਹ ਵੀ ਤਾਂ ਗੁਰਸਿੱਖੀ ਸੀ ਜੇ ਮੰਨ ਲਓ ਭਗਵੰਤ ਸਬਾਨ ਨੇ ਚੇਅਰਸ ਕੀਤਾ ਗੁਰੂ ਮਹਾਰਾਜ ਦੀ ਫੋਟੋ ਨੂੰ ਛਿੱਟੇ ਮਾਰਿਆ ਤੇ ਤੁਹਾਡੇ ਭਿੰਡਰ ਵਾਲੇ ਦੇ ਉੱਤੇ ਉਹਨਾਂ ਮੋਤਨ ਦੀ ਕੋਸ਼ਿਸ਼ ਕੀਤੀ ਆ ਤਾਂ ਜਿਹੜਾ ਬੰਦਾ ਵੀਡੀਓ ਬਣਾ ਰਿਹਾ ਉਹ ਵੀ ਤਾਂ ਗੁਰਸਿੱਖ ਸੀ ਕੌਣ ਜਗਮਨ ਸਮਰਾ 1920 ਰੋਕੇ ਉਸਟੇ ਉਹਨਾਂ ਸੀਸਾ ਪੁਰਜੋਤ ਵਿਰੋਧ ਕਿਉਂ ਨਹੀਂ ਕੀਤਾ ਉਸੇ ਟਾਈਮ ਤਰੰਤ ਉਹਨੇ ਇਹ ਵੀਡੀਓ ਵਾਇਰਲ ਕਿਉਂ ਨਹੀਂ ਕੀਤੀਆਂ ਉਸੇ ਟਾਈਮ ਉਹਨੇ ਤੁਹਾਡੇ ਜਥੇ ਨੂੰ ਤੁਹਾਡੇ ਹਰਮੰਦਰ ਸਾਹਿਬ ਨੂੰ ਐਸਜੀਪੀਐਲ ਨੂੰ ਵੀਡੀਓ ਕਿਉਂ ਨਹੀਂ ਪਾਈਆਂ ਕਿਉਂਕਿ ਬੰਦਾ ਦਿਮਾਗੀ ਸੀ ਅਗਰ ਇਹ ਸੱਚ ਹੈ ਅਗਰ ਇਹ ਰੀਜ਼ ਨਾਲ ਹੈ ਠੀਕ ਹੈ ਉਹ ਬੰਦਾ ਦਿਮਾਗੀ ਸੀ ਵੀ ਜਦੋਂ ਕੋਦੇ ਤੇ ਜਾਊਗਾ ਉਹਨਾਂ ਨੂੰ ਬਲੈਕਮੇਲ ਕਰੂ ਉਹਨੇ ਕੀਤਾ ਵੀ ਹੁਣ ਬਲੈਕਮੇਲ ਤੁਹਾਨੂੰ ਮੰਨਿਆ ਕਿ ਉਹਨੇ ਕਰ ਲੈ ਜੋ ਕਰਨਾ ਸੋ ਤੂੰ ਜੱਜ ਨਹੀਂ ਲੱਗਿਆ ਤੂੰ ਨਹੀਂ ਲੱਗਿਆ ਮਨਿਸਟਰ ਔਰ ਸਿੱਖੀ ਦਾ ਤੂੰ ਠੇਕੇਦਾਰ ਨਹੀਂ ਹੈ ਤੂੰ ਸਿੱਖੀ ਮੁੱਲ ਨਹੀਂ ਖਰੀਦੀ ਤੂੰ ਦਸ ਗੁਰੂਆਂ ਨੂੰ ਮੁੱਲ ਨਹੀਂ ਖਰੀਦਿਆ ਤੂੰ 1 ਤੋਂ ਲੈ ਕੇ 10 ਤੱਕ ਗੁਰੂ ਤੇਰੇ ਜੇਬ 'ਚ ਨਹੀਂ ਐ ਜਿਹੜਾ ਤੂੰ ਉਂਗਲ ਕਰ-ਕਰ ਕੇ ਸੱਦੇਗਾ ਤਾਂ ਇਨਸਾਫ ਦੋ ਤੇ ਜਿੱਦਣ ਤੇਰੇ ਚਿੱਠੇ ਖੁੱਲਣ ਤੇ ਆਗੇ ਨਾ ਗੜਗੱਤ ਸਿੰਘ ਮੇਰੇ ਛਿੱਤਰ ਤੇ ਅੱਜ ਜਿੱਦਣ ਕੁਲਦੀਪ ਸਿੰਘ ਤੇਰੇ ਚਿੱਠੇ ਖੁੱਲਣ ਤੇ ਆਗੇ ਨਾ ਵੀ ਤੂੰ ਜਵਾਨੀ ਤੋਂ ਲੈ ਕੇ ਅੱਜ ਤੱਕ ਕਿੰਨੀਆਂ-ਕਿੰਨੀਆਂ ਰੰਗਰਲੀਆਂ ਬਣਾਈਆਂ ਹੱਗਾ ਤੇਰੇ ਪਾ ਕੇ ਤੂੰ ਆਪਣਾ ਹਿਸਾਬ ਲਾ ਲਈ ਉਹ ਤੇਰਿਆਂ ਵਰਗੇ ਤੇ ਤਾਂ ਕਸ਼ਾਰੇ ਲਾ ਦੋ ਨਾ ਤਾਂ ਥੱਲੇ ਝੂਆਂ ਬੜੀ ਨਿਕਲਦੀਆਂ ਪਤਾ ਲੱਗਿਆ ਕਿ ਸ਼ੇਵ ਕੀਤੀ ਹੋਈ ਆ ਸੋ ਕਿਸੇ ਬੰਦੇ ਨੂੰ ਨਾ ਬਿਨਾ ਸਬੂਤ ਤੋਂ ਨਲਕਾਰਨ ਤੋਂ ਪਹਿਲਾਂ ਆਪ ਦੇ ਵੀ ਥੱਲੇ ਸੋਟਾ ਮਾਰ ਕੇ ਦੇਖ ਲਿਆ ਕਿ ਤੂੰ ਦੁੱਧਾ ਤੋਂ ਲਿਆ ਹੈਗਾ ਮੈਂ ਤਾਂ ਕਹਿੰਦੀ ਆ ਕੋਈ ਨਾ ਕੋਈ ਗੁਰੂ ਪਿਆਰਾ ਮਹਾਰਾਜ ਦਾ ਬੰਦਾ ਸੰਗਤ 'ਚ ਉਠੇਗਾ ਤੇਰੇ ਵੀ ਚਿੱਠੇ ਖੋਲੇਗਾ ਕੋਈ ਨਾ ਕੋਈ ਜਨਾਨੀ ਆਊਗੀ ਜੋ ਤੇਰੇ ਵੀ ਲੀੜੇ ਲਾਊਗੀ ਦੱਸੂਗੀ ਕਿ ਤੁਸੀਂ ਹੋਟਲਾਂ 'ਚ ਰਜਾਲ ਜਿਆ ਜਨਾਨੀਆਂ ਨਾਲ ਕੀ ਕਰਦੇ ਹੋ ਉਹ ਤੇਰੇ ਵਰਗੇ ਨਾ ਦਾੜੇ ਵਾਲੇ ਤੇ ਪੱਗਾਂ 'ਚ ਸਿਰ ਫਸਾਏ ਤੇ ਪਾਏ ਗੱਤਰੇ ਉੱਥੇ ਅਮਰੀਕਾ ਦੇ ਵਿੱਚ ਉਹ ਕੁੜੀਆਂ ਪੋਲ ਖੋਲੀ ਆ ਪਾਈਏ ਵੀਡੀਓ ਮੈਂ ਟਿਕਟੌਕ ਤੇ ਜਾ ਕੇ ਦੇਖ ਲਈ ਮੇਰੇ ਨੇ ਤਾਂ ਮੇਰਾ YouTube ਚੈਨਲ ਆ ਨੈਂਸੀ ਗਰੇਵਲ ਕੈਨੇਡਾ ਉਹ ਤੇ ਜਾ ਕੇ ਦੇਖ ਲਈਂ ਅੱਜ ਹੀ ਪੋਸਟ ਕਰ ਦੇਣੀ ਆ। ਉਹ ਸ਼ਰਮ ਨਾ ਅੱਸ ਮਰੋ। ਸਾਡੇ ਉਹਦੋਂ ਉਹਦੋਂ ਚਣੂਨੇ ਲੜਦੇ ਆ ਜਦੋਂ ਅਸੀਂ ਸੱਚ ਬੋਲਦੇ ਆ। ਜੇ ਤੁਸੀਂ ਇੰਨੇ ਦੁੱਧੇ ਤੁਲੇ ਹੋ ਹਰਮੰਦਰ ਸਾਹਿਬ ਵਾਲਿਓ ਦੋਸਾ ਫਿਰ ਸਾਰਾ। ਤੁਸੀਂ ਕਪੜੇ ਕਰਦੇ ਹੋ। ਜੇ ਕੋਈ ਬੰਦਾ ਰੈਗੂਲਰ ਉੱਥੇ ਪ੍ਰਸ਼ਾਦਾ ਖਾਣ ਜਾ ਰਿਹਾ ਨਾ ਕੋਈ ਗਰੀਬ ਰਿਕਸ਼ੇ ਵਾਲਾ ਲਾ ਲੋ ਝੁੱਗੀ ਵਾਲਾ ਲਾ ਲੋ ਦੇਖੋ ਜਿਹ ਕੋ ਦੋ ਵਕਤ ਦੀ ਰੋਟੀ ਨਹੀਂ ਆ। ਉਹ ਬੰਦਾ ਰੋਜ਼ ਚੱਲ ਜਾਂਦਾ ਉੱਥੇ ਪ੍ਰਸ਼ਾਦਾ ਖਾਣ। ਹੌਲੀ-ਹੌਲੀ ਇਹਨਾਂ ਦੀ ਨਜ਼ਰਾਂ ਚ ਬੰਦਾ ਆਣ ਲੱਗ ਜਾਂਦਾ ਇਹ ਤਾਂ ਰੋਜ਼ ਆ ਇਹ ਤਾਂ ਸਵੇਰੇ ਵੀ ਆ ਰਿਹਾ ਇਹ ਤਾਂ ਰਾਤ ਨੂੰ ਵੀ ਆ ਰਿਹਾ ਓ ਮਾਈ ਗਾਡ ਚੱਕਰ ਕੋਣ ਹੈ ਇਹ ਤਾਂ ਗਰੀਬ ਹੈ ਤੁਸੀਂ ਤਾਂ ਉਹਨੂੰ ਵੀ ਚੱਕ ਕੇ ਬਾਹਰ ਮਾਰਦੇ ਹੋ ਹਰਮੰਦਰ ਸਾਹਿਬ ਤੋਂ ਵੀ ਤਾਂ ਰੋਜ਼ ਪ੍ਰਸ਼ਾਦਾ ਖਾਣ ਆ ਰਿਹਾ ਤੁਹਾਡੇ ਬੁੜੇ ਦਾ ਪ੍ਰਸ਼ਾਦਾ ਸੰਗਤ ਦਾ ਹੈ ਸੰਗਤ ਚੜਾਉਂਦੀ ਹੈ ਸਾਰੀ ਗਰੋਸਰੀ ਸੰਗਤ ਪੈਸਾ ਡੋਨੇਟ ਕਰਦੀ ਆ ਗੁਰੂ ਮਹਾਰਾਜ ਨੇ ਲੰਗਰ ਇਸ ਕਰਕੇ ਲਵਾਏ ਸੀ ਕਿ ਜੇ ਕੋਈ ਗਰੀਬ ਰੋਜ਼ ਐਵਰੀਡੇ ਆ ਰਿਹਾ ਉਹਦੇ ਤੁਹਾਡੇ ਦਰ ਤੋਂ ਦੋ ਟਾਈਮ ਦੀ ਰੋਟੀ ਉਹਨੂੰ ਮਿਲ ਰਹੀ ਹੈ ਉਹਦੇ ਕੋਲ ਕੰਮ ਨਹੀਂ ਹੈ ਉਹ ਦੋ ਟਾਈਮ ਦੀ ਰੋਟੀ ਤੋਂ ਜਿਗਾੜ ਨਹੀਂ ਕਰ ਪੰਦਾ ਜਿਉ ਉਹ ਦੋ ਫੁਲਕੇ ਸਵੇਰੇ ਸ਼ਾਮ ਉੱਥੋਂ ਖਾ ਜਾਂਦਾ ਤੁਸੀਂ ਉਸ ਬੰਦੇ ਨਾਲ ਵੀ ਧੱਕਾ ਕਰ ਮੈਂ ਪ੍ਰਸ਼ਾਦਾਂ ਕੀ ਖਾਕੇ ਨਹੀਂ ਦੇਖਿਆ ਉੱਥੇ ਰਮੰਦਰ ਸਾਹਿਬ ਕਿਦਾਂ ਬੂਹੇ ਖੁੱਲਦੇ ਆ ਸੰਗਤ ਵੀ ਆ ਭੱਜਦੀ ਆ ਮੈਂ ਕਹਿੰਨੀ ਜਿਵੇਂ ਤੁਸੀਂ ਰੋਟੀ ਨਹੀਂ ਖਾਈ ਤੁਸੀਂ ਕਿਹੜੀ ਉਸ ਪ੍ਰਸ਼ਾਦ ਦੇ ਵਿੱਚੋਂ ਅੰਮ੍ਰਿਤ ਪਾਲਦੇ ਹੋ ਕਿਹੜੀ ਉਹ ਦਾਲ ਦੇ ਵਿੱਚ ਅੰਮ੍ਰਿਤ ਆ ਦੱਸੋ ਕਿਹੜਾ ਉੱਥੇ ਪ੍ਰਸ਼ਾਦ ਦੇ ਚ ਅੰਮ੍ਰਿਤ ਆ ਕਿੰਨੇ ਕ ਲੋਕ ਪ੍ਰਸ਼ਾਦੇ ਖਾ ਕੇ ਸਵਸਥ ਹੋ ਗਏ ਜਾਂ ਕਿੰਨਿਆਂ ਨੂੰ ਰੱਬ ਮਿਲ ਗਿਆ ਉਹ ਜਿਹੜੀ ਤੁਸੀਂ ਮਿਹਨਤ ਦੀ ਕਮਾਈ ਕਰਦੇ ਉਹਨਾਂ ਸਾਰੀ ਦਿਹਾੜੀ ਇਮਾਨਦਾਰ ਲੋਕਾਂ ਨੂੰ ਕਹਿ ਰਹੀ ਮੈਂ ਬੇਈਮਾਨਾਂ ਨੂੰ ਨਹੀਂ ਕਹਿ ਰਹੀ ਜਿਹੜੀ ਸੰਗਤ ਸਾਰਾ ਆਹ ਤੇ ਆੜੀ ਮੇਰੇ ਅਰਗੋਂ ਦਸਾਂ ਨਾ ਤੇ ਕੀਰਤ ਕਰਦੇ ਨਾ ਉਹੀ ਕੀਰਤ ਨਾਲ ਤੁਸੀਂ ਆਪਣੇ ਘਰ ਗਰੋਸਰੀ ਲਿਆਣੇ ਉਹ ਸਭ ਤੋਂ ਵੱਡਾ ਪ੍ਰਸ਼ਾਦਾ ਹੈ। ਓਦੇ ਮੂਰੇ ਗੁਰਦੁਆਰ ਦਾ ਪ੍ਰਸ਼ਾਦਾ ਵੀ ਫੇਲ ਆ। ਓਦੇ ਮੂਰੇ ਮੰਦਰਾਂ ਦੇ ਵੀ ਪ੍ਰਸ਼ਾਦੇ ਫੇਲ ਆ। ਹਰ ਇੱਕ ਧਰਮ ਦੇ ਪ੍ਰਸ਼ਾਦੇ ਫੇਲ ਆ ਕਿਉਂਕਿ ਤੁਸੀਂ ਸਾਰਾ ਦਿਨ ਕੰਮ ਕਰਕੇ ਮਿਹਨਤ ਕੀਤੀ, ਓਦੇ ਪਰ ਉਹ ਪੈਸੇ ਮਿਲੇ, ਉਹ ਪੈਸੇ ਨਾਲ ਤੁਸੀਂ ਆਪਣੀ ਗਰੋਸਰੀ ਵਾਇ ਕੀਤੀ। ਸੋਚੋ ਕਿੰਨੇ ਪਵਿੱਤਰ ਤੇ ਕਿੰਨੇ ਪਾਵਰਫੁਲ ਆ। ਉਸ ਤੋਂ ਵੱਡਾ ਪ੍ਰਸਾਦ ਆ ਤੁਸੀਂ ਕਿੱਥੇ ਲੱਭਦੇ ਹੋ ਇਸ ਕਾਲ ਯੁੱਗ ਦੇ ਵਿੱਚ ਇਹ ਜੇ ਗੁੰਡੇ ਬਦਮਾਸ਼ੇ ਜਿਹੜੇ ਗੋਲਡਨ ਟੈਂਪਲ ਤੇ ਕਿੰਨਾ ਆ ਬਾਦਰਾ ਨੇ ਕਿੰਨਾ ਲੁੱਟਿਆ ਸਭ ਨੂੰ ਪਤਾ ਸੁਪਾਲਦੀਪ ਸਿੰਘ ਗੜਗੱਜ ਮੇਰੇ ਛੱਤਰ ਦੇ ਉੱਤੇ ਵਜ ਤੂੰ ਪੰਗਾ ਬਹੁਤ ਗਲਤ ਥਾ ਲੇਤਾ ਤੇਰੀ ਬੋਲੀ ਦੇ ਵਿੱਚ ਕੋਈ ਨਮਰਤਾ ਨਹੀਂ ਸੀ ਕੋਈ ਮਠਾਸ ਨਹੀਂ ਸੀ ਤੇ ਪੰਜਾਬ ਦੇ ਸੀਐਮ ਦੇ ਬਾਰੇ ਡਿਸਰੈਸਪੈਕਟ ਸੀ ਸਾਰੇ ਆਸੇ ਪਾਸੇ ਚਾਤੀ ਮਾਰ ਕੇ ਦੇਖ ਲੋ ਭਗਵਾਨ ਤਮਾ ਨਹੀਂ ਇਸ ਟਾਈਮ ਬੈਟਰ ਸੀ ਐਮ ਅੱਗੇ ਪਿੱਛੇ ਸਭ ਤੁਸੀਂ ਦੇਖ ਲੋ ਸਾਰੇ ਪਤੰਦਰ ਦੇ ਚੋਰ ਆ ਤੁਸੀਂ ਭਗਵਾਨ ਸਾਰੇ ਗੱਲਾਂ ਬਹੁਤ ਕਰਦੇ ਹੋ ਨੇ ਇੰਨੀ ਜ਼ਮੀਨ ਬਣਾ ਲਈ ਆਹ ਕਰ ਲਿਆ ਸਬੂਤ ਅੱਡੇ ਕੋਲ ਹੁੰਦੇ ਨਹੀਂ ਆ ਸਿਰਫ ਗਲੋੜੀਆਂ ਛੱਡ ਦਿੰਨੇ ਹੋ ਆ ਕੇ ਤਾਂ ਸ਼ਰਮ ਕਰੋ ਆਪ ਦੇਖੋ ਤੁਸੀਂ ਕੀ ਕੀਤਾ ਆਪਣੇ ਘਰੇਵਾਂ ਚ ਝਾਤੀਆਂ ਮਾਰੋ ਤੁਸੀਂ ਆਪ ਕਿਹੜੇ ਕਿਹੜੇ ਚੰਦ ਚੜ੍ਹੇ ਆ ਅੱਜ ਤਾਂ ਮੈਂ ਉੱਠੀ ਆ ਨਾ ਗੁਰੂ ਦੀ ਸੱਚੀ ਸਿੰਘਣੀ ਮੈਂ ਕਹਿੰਨੀ ਮੈਂ ਸਿੱਖ ਹਾਂ ਨਾ ਮੈਂ ਕਹਿੰਨੀ ਆ ਕਿ ਮੈਂ ਤੁਹਾਡਾ ਪੁਰਜੋਤ ਵਿਰੋਧ ਕਰੂੰਗੀ ਤੁਹਾਡੇ ਮੂੰਹ ਤੇ ਕਾਲਕ ਨਾ ਜੜੀ ਉਹ ਮੈਂ ਪੁੱਛੂੰਗੀ ਸੰਗਤ ਨੂੰ ਮੈਂ ਜਗਾਉਂਗੀ ਜੋ ਤੁਸੀਂ ਗੰਦ ਪਾਇਆ ਗੁਰਦੁਆਰੇ ਦੇ ਵਿੱਚ ਹਰਿਮੰਦਰ ਸਾਹਿਬ ਨੂੰ ਤੁਸੀਂ ਬਿਜ਼ਨਸ ਦਾ ਅੱਟਾ ਪੜਾ ਕੇ ਰੱਖਤਾ ਮਰ ਚੋ ਕੰਜ